ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ। ਔਰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ। ਔਰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ। ਔਰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ। ਔਰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ, ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ।